ਅੱਜ ਗਰੀਬਾਂ ਦੇ ਮਸੀਹਾ, ਚਾਰਾਂ ਯੁੱਗਾਂ ਦੇ ਮਾਲਕ, ਅੰਮ੍ਰਿਤ ਬਾਣੀ ਦੇ ਰਚੇਤਾ, ਗੁਰੂਆਂ ਦੇ ਗੁਰੂ ਧੰਨ ਧੰਨ ਸਾਹਿਬ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰਾਂ ਦੇ ਪਾਵਨ ਆਸ਼ੀਰਵਾਦ ਦੇ ਨਾਲ ਸ੍ਰੀ ਗੁਰੂ ਰਵਿਦਾਸ ਮੰਦਰ, ਚਰਨ ਛੋਹ ਪ੍ਰਾਪਤ ਧਰਤੀ ਚੱਕ ਹਕੀਮ ਵਿਖੇ, ਜੋ ਕਿ ਅੱਜ ਦਰਬਾਰ ਸਾਹਿਬ ਵੱਲੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਉੱਥੇ ਦੇ ਜਥੇਦਾਰ ਸਾਹਿਬ ਵੱਲੋਂ ਇੱਕ ਲੈਟਰ ਕੱਢਿਆ ਗਿਆ ਹੈ, ਜਿਸ ਦੇ ਨਾਲ ਸਮੂਹ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ, ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਨੂੰ ਨਾਮ ਮੰਨਣ ਵਾਲੀਆਂ ਸਭਾਵਾਂ, ਸਮੁੱਚਾ ਸੰਤ ਸਮਾਜ, ਉਹ ਕੇਵਲ ਪੰਜਾਬ ਜਾਂ ਹਰਿਆਣਾ ਜਾਂ ਭਾਰਤ ਵਰਸ਼ ਦੀਆਂ ਨਹੀਂ, ਪੂਰੇ ਵਿਸ਼ਵ ਭਰ ਦੀਆਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੇ ਦਿਲਾਂ ਨੂੰ ਅੱਜ ਠੇਸ ਲੱਗੀ ਹੈ। ਜਿਸ ਸਥਾਨ ਤੋਂ ਅੱਜ ਤੱਕ ਮਾਨਵਤਾ ਨੂੰ ਜੋੜਨ ਦਾ ਕਾਰਜ ਕੀਤਾ ਗਿਆ, ਜਿਸ ਸਥਾਨ ਤੋਂ ਅੱਜ ਤੱਕ ਜੋ ਵੀ ਆਵਾਜ਼ ਆਈ ਹੈ, ਉਸ ਦੇ ਨਾਲ ਸਭਨਾਂ ਦੇ ਦਿਲਾਂ ਨੂੰ ਠੰਡਕ ਮਹਿਸੂਸ ਹੋਈ ਹੈ, ਸ਼ਾਂਤੀ ਦਾ ਪੈਗਾਮ ਦਿੱਤਾ ਗਿਆ ਹੈ। ਔਰ ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਅੱਜ ਪਹਿਲੀ ਵਾਰ ਉਸ ਸਥਾਨ ਤੋਂ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਲਈ, ਖਾਸ ਕਰ ਸਾਡੇ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਉਸ ਰਹਿਬਰ ਦੇ ਜਿਨ੍ਹਾਂ ਨੂੰ ਸੰਤਾਂ ਦੇ ਵਿੱਚੋਂ ਸੰਤ ਸ਼੍ਰੋਮਣੀ, ਗੁਰੂਆਂ ਦੇ ਗੁਰੂ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਜਿਨ੍ਹਾਂ ਨੂੰ ਸਤਿਕਾਰ ਦੇਣ ਦੇ ਵਿੱਚ ਗੁਰੂਆਂ ਦੇ ਵੱਲੋਂ ਕਿਤੇ ਵੀ ਕਮੀ ਨਹੀਂ ਰਹੀ ਹੈ। ਪਹਿਲੀ ਪਾਤਸ਼ਾਹੀ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ, ਜੋ ਸਵੈਮ ਚੱਲ ਕੇ ਕਾਸ਼ੀ ਬਨਾਰਸ ਦੀ ਧਰਤੀ ਵੱਲ ਗਏ। ਅੱਜ ਆਪਾਂ ਕਾਸ਼ੀ ਬਨਾਰਸ ਜਾਣਾ ਹੋਵੇ, ਫਲਾਈਟ ਜਾਂਦੀ ਹੈ, ਟ੍ਰੇਨ ਜਾਂਦੀ ਹੈ, ਗੱਡੀਆਂ ਨੇ, ਲੇਕਿਨ ਫਿਰ ਵੀ ਬੰਦਾ ਫਲਾਈਟ ਦਾ ਆਰਾਮਦਾਇਕ ਸਫ਼ਰ ਹੈ, ਫਿਰ ਵੀ ਥਕਾਵਟ ਮਹਿਸੂਸ ਕਰਦਾ ਹੈ, ਹਜ਼ਾਰਾਂ ਰੁਪਏ ਲਗਾ ਕੇ ਜਾਂਦਾ ਹੈ। ਇੰਨੀਆਂ ਪਰੇਸ਼ਾਨੀਆਂ ਧਾਰਨ ਤੋਂ ਬਾਅਦ ਫਿਰ ਕਾਸ਼ੀ ਬਨਾਰਸ ਪਹੁੰਚਦੇ ਹੈ। ਲੇਕਿਨ ਬਲਿਹਾਰ ਜਾਂਦੇ ਆ ਧੰਨ ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ, ਜੋ ਸਵੈਮ ਪੈਦਲ ਚੱਲ ਕਰਕੇ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ, ਗੁਰੂ ਜੀ ਦੀ ਪਾਵਨ ਪਵਿੱਤਰ ਬਾਣੀ ਦਾ ਉਹਨਾਂ ਨੇ ਉਸ ਅਸਥਾਨ ਤੋਂ ਸਤਿਗੁਰੂ ਜੀ ਦੀ ਪਾਵਨ ਪਵਿੱਤਰ ਬਾਣੀ ਨੂੰ ਲਿਆ ਕਰਕੇ, ਸਾਰੇ ਮਹਾਂਪੁਰਸ਼ਾਂ ਦੀ ਬਾਣੀ ਨੂੰ ਇਕੱਤਰ ਕਰਕੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸਿਰਜਣਾ ਕੀਤੀ ਹੈ। ਔਰ ਸਮੁੱਚੀ ਰਵਿਦਾਸੀਆ ਕੌਮ, ਜਿੱਥੇ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਸਾਡੇ ਰਹਿਬਰ ਨੇ, ਜਿਨ੍ਹਾਂ ਦਾ ਅਸੀਂ ਸਤਿਕਾਰ ਨਾਲ ਸਿਰ ਝੁਕਾਉਂਦੇ ਆ, ਉੱਥੇ ਅਸੀਂ ਅੱਜ ਤੱਕ ਸਾਰੇ ਮਹਾਂਪੁਰਸ਼ਾਂ ਦਾ ਅਦਬ ਸਤਿਕਾਰ ਕੀਤਾ ਹੈ, ਸਭਨਾਂ ਦੇ ਚਰਨਾਂ ਦੇ ਵਿੱਚ ਸੀਸ ਝੁਕਾਇਆ ਹੈ। ਜਿੱਥੇ ਅਸੀਂ ਜਗਤ ਗੁਰੂ ਸਤਿਗੁਰੂ ਰਵਿਦਾਸ ਜੀ ਮਹਾਰਾਜ ਸਤਿਗੁਰੂ ਜੀ ਦਾ ਨਾਮ ਬੜੇ ਅਦਬ ਨਾਲ, ਬੜੇ ਸਤਿਕਾਰ ਦੇ ਨਾਲ ਉਚਾਰਨ ਕਰਦੇ ਹਾਂ, ਉੱਥੇ ਸਾਰੇ ਮਹਾਂਪੁਰਸ਼ਾਂ ਦਾ ਨਾਮ ਅਸੀਂ ਬੜੇ ਅਦਬ ਸਤਿਕਾਰ ਨਾਲ ਲੈਂਦੇ ਹਾਂ। ਸਮੇਂ-ਸਮੇਂ ਦੇ ਉੱਤੇ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੇ ਉੱਤੇ ਕਦੀ ਗੁਰੂ ਰਵਿਦਾਸ ਮਹਾਰਾਜ ਦੀ ਫੋਟੋ ਦੇ ਉੱਤੇ ਪੱਗ ਬੰਨ੍ਹ ਦਿੱਤੀ ਜਾਂਦੀ ਹੈ, ਕਦੇ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਦਰਾਂ ਦੇ ਨਾਲ ਛੇੜਖਾਨੀ ਕੀਤੀ ਜਾਂਦੀ ਹੈ, ਕਦੇ ਗੁਰੂ ਰਵਿਦਾਸ ਮਹਾਰਾਜ ਦੀ ਫੋਟੋ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਛੇੜਖਾਨੀ ਹੁੰਦੀ ਹੈ। ਔਰ ਅੱਜ ਜੋ ਨਵੀਂ ਗੱਲ ਨਿਕਲ ਕੇ ਆਈ ਹੈ, ਬਹੁਤ ਹੀ ਨਿੰਦਨੀय ਗੱਲ ਹੈ। ਦਰਬਾਰ ਸਾਹਿਬ ਦੇ ਜਥੇਦਾਰ ਜਿਨ੍ਹਾਂ ਵੱਲੋਂ ਇੱਕ ਲੈਟਰ ਜਾਰੀ ਕੀਤਾ ਗਿਆ ਹੈ ਕਿ ਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੂੰ ਗੁਰੂਆਂ ਨੇ ਦਰਜਾ ਦਿੱਤਾ ਹੈ, ਗੁਰੂਆਂ ਨੇ ਇੰਨਾ ਵੱਡਾ ਅਦਬ ਦਿੱਤਾ ਹੈ, ਅੱਜ ਉਸ ਗੱਲ ਤੋਂ ਵੀ ਉੱਪਰ ਉੱਠ ਕੇ ਉਹਨਾਂ ਨੇ ਗੁਰੂ ਰਵਿਦਾਸ ਮਹਾਰਾਜ ਨੂੰ ਗੁਰੂ ਕਹਿਣ ਤੋਂ ਇਨਕਾਰ ਕਰ ਦਿੱਤਾ ਹੈ। ਕਿਤੇ ਨਾ ਕਿਤੇ ਗੁਰੂਆਂ ਦੀ ਗੱਲ ਨੂੰ ਵੀ ਉਲੰਘਣ ਵਾਲੀ ਗੱਲ ਹੈ, ਜਿਸ ਦਾ ਜਰੋਸ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਦੇ ਵਿੱਚ ਹੈ। ਅੱਜ ਗੁਰੂ ਰਵਿਦਾਸ ਮਹਾਰਾਜ ਜੀ ਦੇ ਮੰਨਣ ਵਾਲੇ ਅਨੁਯਾਈ, ਗੁਰੂ ਰਵਿਦਾਸ ਸਭਾਵਾਂ, ਵੱਡੀ ਗਿਣਤੀ ਦੇ ਵਿੱਚ ਸੰਤ ਸਮਾਜ ਇਕੱਤਰ ਹੋ ਕੇ ਅੱਜ ਮੀਟਿੰਗ ਬੁਲਾਈ ਗਈ। ਡੇਰਾ ਸ਼੍ਰੀ 108 ਸੰਤ ਸਰਵਨ ਦਾਸ ਜੀ ਸੱਚਖੰਡ ਬੱਲਾ ਦੇ ਗੱਦੀ ਨਸ਼ੀਨ ਸਤਿਗੁਰੂ ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਗੁਰੂ ਜੀ ਨੇ ਅੱਜ ਉਹਨਾਂ ਦੇ ਚਰਨਾਂ ਦੇ ਵਿੱਚ ਫਰਿਆਦ ਕੀਤੀ ਗਈ। ਸਮੁੱਚਾ ਸੰਤ ਸਮਾਜ ਜਿਨ੍ਹਾਂ ਨੇ ਆਪਣੇ ਵਿਚਾਰਾਂ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਜੀ ਦੇ ਗੱਲ ਕਹੀ ਕਿ ਭਾਈ ਸਤਿਗੁਰੂ ਰਵਿਦਾਸ ਜੀ ਮਹਾਰਾਜ ਸਾਡੇ ਰਹਿਬਰ ਨੇ, ਸਾਡੇ ਗੁਰੂ ਨੇ। ਗੁਰੂ ਗ੍ਰੰਥ ਸਾਹਿਬ ਦੀ ਸਿਰਜਣਾ 1604 ਦੇ ਵਿੱਚ ਹੋਈ, ਲੇਕਿਨ ਉਸ ਤੋਂ ਪਹਿਲਾਂ ਹੀ ਮੀਰਾ ਜੀ ਗੁਰੂ ਰਵਿਦਾਸ ਦੇ ਚਰਨਾਂ ਦੇ ਵਿੱਚ ਗਏ ਔਰ ਉਹਨਾਂ ਨੇ ਆਪਣੀ ਬਾਣੀ ਦੇ ਅੰਦਰ ਲਿਖਿਆ, ਗੁਰੂ ਮਿਲਿਆ ਰਵਿਦਾਸ ਜੀ ਦੀਨੀ ਗਿਆਨ ਕੀ ਗੁਟਕੀ। ਗੁਰੂ ਰਵਿਦਾਸ ਜੀ ਮਹਾਰਾਜ ਉਹਨਾਂ ਦੇ ਚਰਨਾਂ ਦੇ ਵਿੱਚ ਚਾਰੇ ਵਰਨਾਂ ਦੇ ਲੋਕ, ਅਣਗਿਣਤ ਤਰ੍ਹਾਂ ਦੇ ਮਹਾਰਾਜੇ ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਆ ਕੇ ਡੰਡਵਤ ਹੋਏ ਹੈ। ਵੱਡੇ ਵੱਡੇ ਰਾਜੇ ਮਹਾਰਾਜੇ, ਉਸ ਟਾਈਮ ਦੇ ਬਾਦਸ਼ਾਹ, ਉਹਨਾਂ ਨੇ ਆਪਣੇ ਸਿੰਘਾਸਨ ਛੱਡ ਕਰਕੇ ਗੁਰੂ ਰਵਿਦਾਸ ਮਹਾਰਾਜ ਨੂੰ ਸਿੰਘਾਸਨ ਤੇ ਬਿਠਾਇਆ ਔਰ ਆਪ ਉਹਨਾਂ ਦੇ ਚਰਨਾਂ ਦੇ ਵਿੱਚ ਬੈਠਣ ਦਾ ਫਖਰ ਮਹਿਸੂਸ ਕਰਦੇ ਹੈ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਅਖਿਲ ਭਾਰਤੀਆ ਰਵਿਦਾਸੀਆ ਧਰਮ ਸੰਗਠਨ, ਸਮੁੱਚੀ ਗੁਰੂ ਰਵਿਦਾਸ ਨਾਮ ਲੇਵਾ ਸਭਾਵਾਂ ਅੱਜ ਇਕੱਤਰ ਹੋਈਆਂ ਨੇ ਕਿ ਭਾਈ ਅਗਰ ਸਾਡੇ ਗੁਰੂਆਂ ਦੇ ਸਰੂਪ ਨਾਲ, ਸਾਡੇ ਗੁਰੂਆਂ ਦੇ ਨਾਮ ਦੇ ਨਾਲ, ਅਸੀਂ ਤਾਂ ਆਪਣੇ ਗੁਰੂ ਘਰਾਂ ਦੇ ਵਿੱਚ ਆਲਰੇਡੀ ਪਹਿਲੇ ਗੁਰੂ ਸੰਬੋਧਨ ਕਰਦੇ ਹਾਂ। ਗੱਲ ਹੈ ਉਹਨਾਂ ਦੀ ਜਿਹੜੇ ਲੋਕ ਅੱਜ ਉਸ ਗੱਲ ਤੋਂ ਇਨਕਾਰ ਕਰ ਰਹੇ ਹੈ। ਸਾਡੇ ਜਿੰਨੇ ਵੀ ਕਾਰਜਕ੍ਰਮ ਹੈ, ਜਿੰਨੇ ਵੀ ਫੰਕਸ਼ਨ ਹੈ, ਜਿੰਨਾ ਵੀ ਭੇਖ ਭਗਵਾਨ ਸੰਤ ਸਮਾਜ, ਅਸੀਂ ਤਾਂ ਆਲਰੇਡੀ ਗੁਰੂ ਨਹੀਂ, ਸਤਿਗੁਰੂ ਰਵਿਦਾਸ, ਜਗਤ ਗੁਰੂ ਰਵਿਦਾਸ, ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ, ਉਸ ਦੇ ਨਾਲ ਸਤਿਗੁਰਾਂ ਨੂੰ ਮਾਨ ਸਨਮਾਨ ਅਸੀਂ ਦਿੰਦੇ ਹਾਂ। ਕਿਉਂ? ਕਿਉਂਕਿ ਸਾਡੇ ਰਹਿਬਰ ਹੈ, ਸਾਡੇ ਗੁਰੂ ਹੈ। ਲੇਕਿਨ ਗੱਲ ਅੱਜ ਇਕੱਤਰ ਅਸੀਂ ਉਹਨਾਂ ਲੋਕਾਂ ਲਈ ਹੋਏ ਆ ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਨੂੰ ਇਹ ਗੱਲ ਕਹਿਣ ਤੋਂ ਇਨਕਾਰ ਕਰ ਦਿੱਤੀ ਹੈ ਕਿ ਗੁਰੂ ਰਵਿਦਾਸ ਜੀ ਮਹਾਰਾਜ ਗੁਰੂ ਨਹੀਂ, ਉਹਨਾਂ ਨੂੰ ਬਾਬਾ ਨਾ ਕਿਹਾ ਜਾਵੇ, ਭਗਤ ਕਿਹਾ ਜਾਵੇ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਸੋਚਣ ਦਾ ਵਿਸ਼ਾ ਹੈ। ਕੇਵਲ ਅੱਜ ਇਹ ਨਾ ਹੋਵੇ ਅਸੀਂ ਅੱਜ ਠੰਡੇ ਹੋ ਕੇ ਬੈਠ ਜਾਈਏ ਤੇ ਇਹ ਗੱਲ ਕਹੀਏ ਵੀ ਉਹ ਕਹਿੰਦੇ ਅੱਜ ਉਹਨਾਂ ਨੇ ਉਹਨਾਂ ਨੂੰ ਹੁਕਮ ਕੀਤਾ ਹੈ, ਕੱਲ੍ਹ ਨੂੰ ਸਾਨੂੰ ਕਰਨਗੇ। ਅੱਜ ਸਾਨੂੰ ਸੋਚਣ ਦੀ ਆਵਸ਼ਕਤਾ ਹੈ। ਸਤਿਗੁਰੂ ਰਵਿਦਾਸ ਜੀ ਮਹਾਰਾਜ ਜਿਨ੍ਹਾਂ ਦੀ ਸੋਚ, ਜਿਨ੍ਹਾਂ ਦੀ ਵਿਚਾਰਧਾਰਾ ਇੱਕ ਸੰਪਰਦਾਇ, ਇੱਕ ਵਰਨ, ਇੱਕ ਜਾਤੀ ਦੇ ਲੋਕਾਂ ਲਈ ਨਹੀਂ ਹੈ। ਗੁਰੂ ਰਵਿਦਾਸ ਜੀ ਮਹਾਰਾਜ, ਮੇਰੀ ਜਾਤ ਕੁਟ ਬਾਂਡਲਾ ਧੋਰ ਢੁਵੰਤਾ, ਨਿਤ ਹੈ ਬਨਾਰਸੀ ਆਸ ਪਾਸਾ, ਆਪ ਵਿਪਰ ਪ੍ਰਧਾਨ ਤੇ ਕਰਹਿ ਡੰਡੌਤ, ਤੇਰੇ ਨਾਮ ਸਰਣਾਏ ਰਵਿਦਾਸ ਦਾਸਾ। ਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਚਾਰੇ ਵਰਨਾਂ ਦੇ ਲੋਕ ਆ ਕੇ ਡੰਡਵਤ ਹੋਏ ਹੈ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ, ਆਵਸ਼ਕਤਾ ਹੈ, ਜ਼ਰੂਰਤ ਹੈ ਇਕੱਠੇ ਹੋਣ ਦੀ।
ਇਹੋ ਜਿਹੀਆਂ ਛੇੜਖਾਨੀਆਂ, ਪਿੱਛੇ ਜਿਹੇ ਇੱਕ ਸੱਜਣ ਵੱਲੋਂ ਗੁਰੂ ਰਵਿਦਾਸ ਮਹਾਰਾਜ ਦਾ ਪੋਸਟਰ ਰਿਲੀਜ਼ ਕੀਤਾ ਗਿਆ। ਉਹਨਾਂ ਨੇ ਗੁਰੂ ਰਵਿਦਾਸ ਮਹਾਰਾਜ ਦੀ ਫੋਟੋ ਦੇ ਉੱਤੇ ਪੱਗ ਵਾਲੀ ਤਸਵੀਰ ਲਗਾ ਦਿੱਤੀ ਹੈ ਤੇ ਉਹ ਕਹਿਣ ਲੱਗੇ, ਸਾਨੂੰ ਇਹ ਗੱਲ ਅੱਛੀ ਲੱਗਦੀ ਹੈ, ਸਾਨੂੰ ਚੰਗਾ ਲੱਗਦਾ ਹੈ। ਮੈਂ ਉਹ ਗੱਲ ਕਹੀ ਵੀ ਅਗਰ ਗੁਰੂ ਤੁਹਾਨੂੰ ਇਹ ਗੱਲ ਚੰਗੀ ਲੱਗਦੀ ਹੈ, ਜਿਸ ਦਿਨ ਜੋ ਸਾਨੂੰ ਚੰਗਾ ਲੱਗਣ ਲੱਗ ਪਿਆ, ਫਿਰ ਨੁਕਸਾਨ ਹੋ ਜਾਏਗਾ। ਸਾਡੇ ਰਹਿਬਰ, ਸਾਡੇ ਗੁਰੂ ਸਾਨੂੰ ਪਿਆਰੇ ਨੇ। ਜਿੱਥੇ ਅਸੀਂ ਆਪਣੇ ਰਹਿਬਰਾਂ ਦਾ ਸਤਿਕਾਰ ਕਰਦੇ ਹਾਂ, ਉੱਥੇ ਸਾਰੇ ਧਰਮਾਂ ਦਾ, ਸਾਰੇ ਰਹਿਬਰਾਂ ਦਾ ਸਤਿਕਾਰ ਕਰਦੇ ਹਾਂ। ਜਿੱਥੇ ਅਸੀਂ ਸਤਿਕਾਰ ਕਰਦੇ ਹਾਂ, ਅਗਰ ਸਾਡੇ ਗੁਰੂ ਦੇ ਨਾਲ, ਸਾਡੇ ਬਾਪ ਦੇ ਨਾਲ, ਉਹਨਾਂ ਦੇ ਨਾਮ ਦੇ ਨਾਲ, ਉਹਨਾਂ ਦੀ ਫੋਟੋ ਦੇ ਨਾਲ ਕੋਈ ਛੇੜਖਾਨੀ ਕਰੇਗਾ, ਰਵਿਦਾਸੀਆ ਕੌਮ ਜਵਾਬ ਹੀ ਦੇਣਾ ਜਾਣਦੀ ਹੈ। ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਜਾਗਣ ਦੀ ਲੋੜ ਹੈ, ਅੱਜ ਸਾਨੂੰ ਆਵਸ਼ਕਤਾ ਹੈ, ਜਿੱਥੇ ਵੀ ਜੇ ਸਟੇਜ ਦੇ ਵੀ ਉੱਤੇ ਗੁਰੂ ਰਵਿਦਾਸ ਮਹਾਰਾਜ ਦੇ ਗੁਰੂ ਤੋਂ ਇਲਾਵਾ, ਸਤਿਗੁਰੂ ਤੋਂ ਇਲਾਵਾ ਅਗਰ ਕੋਈ ਆਦਮੀ ਸਾਡੇ ਗੁਰੂ ਨੂੰ ਭਗਤ ਕਹਿ ਕੇ ਜਾਂ ਕਿਸੇ ਹੋਰ ਨਾਮ ਦੇ ਨਾਲ ਜਿਹੜਾ ਸਾਡੀ ਕੌਮ ਨੂੰ ਨਹੀਂ ਮਨਜ਼ੂਰ ਹੈ, ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਕੱਲ੍ਹ ਨੂੰ ਅਗਰ ਕੋਈ ਉਹਦਾ ਨੁਕਸਾਨ ਹੁੰਦਾ ਹੈ, ਉਹ ਸੰਸਥਾ ਜ਼ਿੰਮੇਦਾਰ ਹੈ। ਕੱਲ੍ਹ ਨੂੰ ਅਗਰ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਉਸ ਆਦਮੀ ਨੂੰ ਫੜ ਕੇ ਸਟੇਜ ਤੋਂ ਉਤਾਰ ਦਿੰਦੀਆਂ ਹੈ ਜਾਂ ਉਸ ਕਾਰਜਕ੍ਰਮ ਨੂੰ ਬੰਦ ਕਰਾ ਦਿੱਤਾ ਜਾਂਦਾ ਹੈ, ਤੇ ਉੱਥੇ ਦੀ ਸੰਸਥਾ ਜਿਹੜੀ ਉਹ ਜ਼ਿੰਮੇਵਾਰ ਹੋਵੇਗੀ। ਤਾਂ ਗੁਰੂ ਪਿਆਰੀ ਸਾਧ ਸੰਗਤ ਜੀ, ਮੈਂ ਜ਼ਿਆਦਾ ਲੰਬਾ ਵਿਸਤਾਰਪੂਰਵਕ ਨਾ ਜਾਂਦੇ ਹੋਏ ਆਪ ਸਭ ਸੰਗਤਾਂ ਨੂੰ ਬੇਨਤੀ ਕਰਾਂਗਾ ਕਿ ਆਓ ਅਸੀਂ ਗੁਰੂ ਰਵਿਦਾਸ ਮਹਾਰਾਜ ਦੀ, ਅਸੀਂ ਕਿਸੇ ਧਰਮ ਦੇ, ਕਿਸੇ ਸੰਪਰਦਾਇ ਦੇ, ਕਿਸੇ ਜਾਤੀ ਦੇ ਵਿਰੋਧ ਵਿੱਚ ਨਹੀਂ ਆ। ਗੁਰੂ ਰਵਿਦਾਸ ਮਹਾਰਾਜ ਜੀ ਨੇ ਸਮੁੱਚੀ ਮਾਨਵਤਾ ਲਈ ਏਕਤਾ, ਸਮਾਨਤਾ, ਆਪਸ ਵਿੱਚ ਭਾਈਚਾਰੇ ਦਾ, ਊਚ ਨੀਚ ਦਾ ਭੇਦਭਾਵ ਖਤਮ ਕਰਨ ਦਾ ਪਾਵਨ ਸੰਦੇਸ਼ ਦਿੱਤਾ ਹੈ। ਅਸੀਂ ਸ਼ਾਂਤੀ ਪ੍ਰਿਯ ਰਹਿਣ ਵਾਲੇ ਲੋਕ ਹਾਂ। ਅਸੀਂ ਹਰ ਰੋਜ਼ ਸਾਰੇ ਧਰਮਾਂ ਦਾ ਸਤਿਕਾਰ ਕਰਨ ਦਾ ਗੁਰੂ ਰਵਿਦਾਸ ਨਾਮ ਲੇਵਾ ਸੰਗਤਾਂ ਨੂੰ ਸੰਤ ਮਹਾਂਪੁਰਸ਼ ਸੰਦੇਸ਼ ਦਿੰਦੇ ਹੈ। ਲੇਕਿਨ ਜਿੱਥੇ ਅਸੀਂ ਸ਼ਾਂਤੀ ਦਾ ਸੰਦੇਸ਼ ਦਿੰਦੇ ਹਾਂ, ਗੁਰੂ ਜੀ ਨੇ ਲਿਖਿਆ, "ਸਤ ਸੰਗਤ ਮਿਲ ਰਹੀਏ ਮਾਧੋ, ਜੈਸੇ ਮਧੁਪ ਮਖੀਰਾ।" ਮਧੂ ਦੀ ਮੱਖੀ ਦੇ ਕੋਲ ਏਕਤਾ ਵੀ ਹੈ, ਸੰਗਠਿਤ ਵੀ ਹੈ, ਲੇਕਿਨ ਉਹਦੇ ਕੋਲ ਡੰਗ ਵੀ ਹੈ, ਪ੍ਰਯੋਗ ਉਦੋਂ ਕਰਦੀ ਹੈ ਜਦੋਂ ਕੋਈ ਛੇੜਖਾਨੀ ਕਰਦਾ ਹੈ। ਤੇ ਆਓ, ਸਾਨੂੰ ਜ਼ਰੂਰਤ ਹੈ ਗੁਰੂ ਰਵਿਦਾਸ ਮਹਾਰਾਜ ਦੇ ਪਾਵਨ ਪਵਿੱਤਰ ਉਪਦੇਸ਼ਾਂ ਤੇ, ਗੁਰੂ ਜੀ ਦੇ ਬਾਣੀ ਤੇ, ਉਹਨਾਂ ਦੀ ਸੋਚ ਤੇ ਪਹਿਰਾ ਦੇਣ ਦੀ। ਆਓ ਅਸੀਂ ਸਾਰੀਆਂ ਅੱਜ ਗੁਰੂ ਰਵਿਦਾਸ ਸਭਾਵਾਂ ਮਹਾਂਪੁਰਸ਼ ਇਕੱਤਰ ਹੋਏ ਹੈ। ਬਹੁਤ ਖੁਸ਼ੀ ਦੀ ਗੱਲ ਹੈ ਕਿ ਅੱਜ ਕੌਮ ਜਾਗ ਚੁੱਕੀ ਹੈ, ਗੁਰੂ ਰਵਿਦਾਸ ਨਾਮ ਲੇਵਾ ਜਾਗ ਚੁੱਕੀਆਂ ਨੇ ਔਰ ਉਹਨਾਂ ਲੋਕਾਂ ਨੂੰ ਵੀ ਇਸ ਗੱਲ ਦਾ ਗਿਆਨ ਹੈ ਕਿ ਭਾਈ ਅਜੇ ਅਸੀਂ ਇਹ ਪਹਿਲਾਂ ਵਾਲੀਆਂ ਗੱਲਾਂ ਨਹੀਂ ਹੈ। ਅੱਜ ਪ੍ਰੋਗਰਾਮ ਆਰਗੇਨਾਈਜ਼ ਕੀਤਾ ਹੈ। ਆਪ ਸਭ ਸੰਗਤਾਂ ਦਾ ਇੱਕ ਵਾਰ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਇੱਥੇ ਮੈਂ ਬਾਣੀ ਨੂੰ ਵਿਰਾਮ ਦਿੰਦਾ ਹਾਂ ਜੀ। ਜੈ ਗੁਰਦੇਵ। ਬੋਲੇ ਸੋ ਨਿਰਭੈ ਸ਼੍ਰੀ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ, ਅਮਰ ਸ਼ਹੀਦ ਸੰਤ ਰਾਮਾਨੰਦ ਮਹਾਰਾਜ ਕੀ ਜੈ। ਸਰਬ ਭੇਦ ਭਗਵਾਨ ਕੀ, ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 07940795686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।